ਸਾਹਿਤਕਾਰਾਂ ਦੀ ertidh ਔਰ ਦੇਸ਼ ਭਗਤਾਂ ਦੀ ertidh ਟੁੱਟੀ ਕੇ ਅੱਜ ਟੁੱਟੀ ਕੇ ਜਾ ਕੇ ਪੰਜਾਬ ਕੇ ਸ੍ਰੀ ਜਿਨ੍ਹਾਂ ਨੂੰ ਕਿਹਾ ਜਾਂਦਾ ਕਿ ਲਾਲਾ ਲਾਜਪਤਰਾਏ ਜੀ ਉਹਨਾਂ ਨੂੰ ਆਪਣਾ ਸਿੱਖ ਹੋਣ ਦਾ ਮੌਕਾ ਮਿਲਿਆ ਗਦਰਬਾਪਿਆਂ ਦੀ ertidh ਤੇ ਆ ਕੇ ਯਾਦ ਕਰ ਕਿ ਉਹਨਾਂ ਨੂੰ ਮਨ ਨੂੰ ਸਕੂਨ ਵੀ ਮਿਲਿਆ ਤੇ ਇਹੀ ਮੰਗਿਆ ਕਿ ਸਮੱਤ ਬਖਸ਼ੀ ਦਾ ਪਿਆ ਉਹਨਾਂ ਦੇ ਪਾਏ ਹੋ ਪੂਰਨਿਆਂ ਤੇ ਚੱਲਦੀਏ ਦੇਸ਼ ਵਾਸਤੇ ਕੌਮ ਵਾਸਤੇ ਕੁਝ ਕਰ ਜੀਏ ਬੜਾ ਭਾਰੀ ਕਾਠਿਆ ਮੈਨੂੰ ਪਤਾ ਹੈ ਉਹ ਮੁੰਡੇ ਜਿਹੜੇ ਕਬੱਡੀ ਵਾਲੇ ਨੇ ਉਹਨਾਂ ਦੇ ਇੰਜਣ ਕਿਤੇ ਠੰਡੇ ਨਾ ਹੋ ਜਾਣ ਜਾਨਾ ਅਸਲ ਚ ਮੰਗਣਾ ਸਰਪੰਚ ਸਾਹਿਬ ਨੇ ਅਲਕੇ ਨਵੇਂ ਸਰਪੰਚ ਨੇ ਐਨੇ ਚਿਰ ਤਾਂ 50 ਮੰਗਾ ਗਿਰਦਨ ਦੇ ਬੰਦੇ ਉਹ ਛੱਪੜ ਉਦੋਂ 71 ਉਹ ਛੱਪੜ ਦੇ ਵਿੱਚ ਹੀ ਵੜ ਗਏ ਸੀ ਆਪ ਹੀ ਸਿੱਧਾ ਕਹੋ ਜੀ ਛੱਪੜ ਵਾਸਤੇ ਐਨੇ ਪੈਸੇ ਚਾਹੀਦੇ ਆ ਭੱਡੇ ਦਾ ਨੇ ਖਜ਼ਾਨਾ ਮੰਤਰੀ ਨਾਲ ਲੈ ਕੇ ਆਇਆ ਮੈਂ ਸਿੱਧੀ ਦੀ ਗੱਲ ਹੈ ਮੈਨੇ ਚਿਰ ਤਾਂ ਬਹੁਤ ਮੰਗਾ ਹੋ ਜਾਂਦੀਆਂ ਪਰ ਸ਼ਾਇਦ ਇਹਨਾਂ ਨੇ ਮੰਗੀਆਂ ਵੀ ਨਹੀਂ ਜਾਂ ਮੈਨੂੰ ਭਾਵੇਂ ਲਿਆ ਜੀ ਮੰਨੋ ਆਹ ਦਾ ਆਹ ਮੰਗ ਪੱਤਰ ਨਹੀਂ ਦੇ ਤੱਕ ਬਣਾਇਆ ਨਾ

ਉਹੀ ਕਿਉਂਕਿ ਲੋਕਾਂ ਦੇ ਪਾਣੀ ਦੀ ਗਿਆਨਕ 71 ਘਰ ਤੇ ਨਿਕਾਸੀ ਕੋ ਉੱਚੀ ਆ ਰਹੀ ਹੈ ਪਾਣੀ ਨਾ ਚੱਲੇ ਪੀਦਾ ਪਾਣੀ ਹੈ ਹਨਾ ਫੇ ਚੱਪੜ ਫੇ ਅੱਛਾ ਜਿਹੜੀ ਕਤਾਰ ਹੀ ਬਣਾ ਰੱਖੀ ਹੋ ਲਾਹ ਗਹਾਲਾ ਤਾਂ ਨਾ ਨਕਸ਼ੇ ਬਣਾ ਰੱਖਿਆ ਪਰ ਪੁਣਾਏ ਸੀ ਵੇਰੀ ਤੇ ਹੋਰ ਕਦੇ ਮਤ ਚਾਹੀਦਾ ਕਦਾ ਪਾਣੀ ਪਾਣੀ ਦਿੱਤੀ ਜਾਂਦਾ ਨਹੀਂ ਤਾਂ ਹੋਰ ਕਦੇ ਆਸ ਤੇ ਗਰਾਉਂਡ ਨੂੰ ਅੱਛਾ ਪਾ ਲਈ ਜੀ ਬਣਾਇਆ ਨਾਬਲਾ ਨੇ ਨਪਿੰਦਾ ਨਾ ਮੈਂ ਸਾਰਾ ਉਸੇ ਮੈਨੂੰ ਸਾਰਾ ਲਿਖ ਕੇ ਦੇ ਦੋ ਇਹ ਹੀ ਪੈਸੇ ਵੀ ਆਪਣੀ ਸਾਰੇ ਪਿੰਡਾਂ ਦੇ ਕੰਮ ਕਰ ਰਹੇ ਹਾਂ ਪਰ ਜੇ ਤੁਸੀਂ ਡੀ ਕੋ ਤੇ ਸ਼ੁਰੂ ਕਰ ਲਾਂਗੇ ਤਾਂ ਹੋਰ ਜਾ ਦੇ ਦੋ ਕੋਈ ਚੀਜ਼ ਜਾਣਕਾਰੀ ਨਹੀਂ ਨਹੀਂ ਅਸੀਂ ਤੋਂ ਸ਼ੁਰੂ ਕਰਾਂਗੇ ਬੜਾ ਵੱਡਾ ਟੂਰਨਾਮੈਂਟ ਹੈ ਬੜਾ ਨਾਮੀ ਟੂਰਨਾਮੈਂਟ ਹੈ ਇਲਾਕੇ ਦਾ ਔਰ ਪਿੰਡੀ ਨਾਮੀ ਕਿਉਂਕਿ ਮੇਰੇ ਨਾਲ ਐਮਐਲਏ ਨੇ ਆੜ-ਗੜ ਦਿਨ ਹਲਕਿਆਂ ਦੇ ਧਰਮਕੋੜ ਤੋਂ ਐਮਐਲਏ ਦਾ ਭਾਗਿਆਰੰਕ ਜੰਮੇ ਲਈ ਮੋਗੇ ਤੋਂ ਐਮਐਲਏ ਇੱਥੋਂ ਜਿਹੜੇ ਤੋਂ ਜਿਨ੍ਹਾਂ ਨੂੰ ਤੁਸੀਂ ਵੋਟਾਂ ਪਾ ਕੇ ਜਿੱਤਾਇਆ ਮਨਜੀਤ ਸਿੰਘ ਬਲਾਸਪੁਰ ਸਾਹ ਨਾਲ ਖੜੇ ਬਹੁਤ ਸਾਰੇ ਲੋਕ ਭਗਵਾਨ ਦੇ ਸੱਜਣ ਮੈਨੂੰ ਸਭ ਤੋਂ ਵਧੀਆ ਇਸ ਪਿੰਡ ਦੀ ਗੱਲ ਇਹ ਲੱਗੀ ਜਦੋਂ ਮੇਰੇ ਕੋਲੇ ਆਏ ਚੰਡੀਗੜ੍ਹ ਇਸ ਟੂਰਨਾਮੈਂਟ ਵਾਸਤੇ ਬੁਲਾਉਣ ਤਾਂ ਸਾਧਕਾ ਸਰਪੰਚ ਤੇ ਮਜੀਤਰਾ ਸਰਪੰਚ ਤਿੰਨੇ ਜਣੇ ਇਕੱਠੇ ਸੀ ਮੈਂ ਕਹਾਂ ਕਿ ਕਿੱਥੇ ਕਿਹੜੇ ਪ੍ਰਿੰਟ ਤੋਂ ਹੁਣ ਜਾਵੇ ਮੌਜੂਦਾ ਖਿਡਾਰੀਆਂ ਇਕੱਠੇ ਉਹਨਾਂ ਤਾਂ ਸਬਰ ਨਹੀਂ ਇਕੱਠੇ ਹੁੰਦੇ ਇੱਕ ਦੂਜੇ ਨੇ ਹਰਾਏ ਹੁੰਦੇ ਭੋਗਾਂ ਤੇ ਜਾਣ ਨੂੰ ਛੱਡ ਜਾਂਦੇ ਆ ਪਤਾ ਆਪਣਾ ਬਰਾਤਾ ਹੀ ਕਰਨੋਂ ਹਟ ਜਾਂਦੇ ਆ ਉਹਨਾਂ ਨੇ ਮੇਰੇ ਵਿਰੁੱਧ ਲੜਿਆ ਸੀ ਕੋਈ ਨਹੀਂ ਕਦੇ ਫਿਰਦਾ ਪਰ ਮੈਨੂੰ ਚੰਗਾ ਲੱਗਿਆ ਮੁੰਡਿਆ ਯਾਰ ਸਾਫਤਾ ਤੇ ਮੌਜੂਦਾ ਇਕੱਠੇ ਇਸੇ ਤਰ੍ਹਾਂ ਪਲੇਅਰਾਂ ਦਾ ਵੀ ਚੰਗਾ ਲੱਗਦਾ ਇੱਥੇ ਸਾਫਤਾ ਪਲੇਅਰ ਖੜੇ ਹੋਣਗੇ ਮੌਜੂਦਾ ਪਲੇਅਰ ਵੀ ਖੜੇ ਹੋਣਗੇ ਕਿ ਜਿਹੜੇ ਬਾਹਰ ਬੈਠੇ ਨੇ ਉਹ ਆਉਣ ਵਾਲੇ ਸਮੇਂ ਦੇ ਪਲੇਅਰ ਨੇ ਇਕੱਠੇ ਨੇ ਇਹ ਗਰਾਊਂਡਾਂ ਤੋਂ ਸਾਨੂੰ ਜੋਤਾਂ ਜਗਦੀਆਂ ਨੇ ਵੀ ਮੈਂ ਵੀ ਐ ਬਣੂੰਗਾ ਮੈਂ ਵੀ ਜੱਖੇ ਲਾਉਂਗਾ ਮੈਂ ਵੀ ਕੈਂਚੀਆਂ ਮਾਰੂੰਗਾ ਮੈਂ ਵੀ ਕਬੱਡੀਆਂ ਪਾਉਂਗਾ ਰੇਡਾਂ ਪਾਉਂਗਾ ਇਥੋਂ ਗੋਲ ਕਰੂੰਗਾ ਹਾਂ ਰੱਬ ਦੀ ਐਸੇ ਤਰਫ ਹੌਕੀਲਾ ਮੈਂ ਕਰ ਰਿਹਾ ਸੁਭਰਾ ਸਕੂਨ ਮਿਲਿਆ ਕਿ ਪੰਜਾਬ ਦੇ ਪਿੰਡੇ ਹੈ ਜੀ ਹੋਣੇ ਚਾਹੀਦੇ ਹੋਰ ਵੀ ਵਧੀਆ ਹੋਣੇ ਚਾਹੀਦੇ ਤਾਂ ਕਿ ਢੁੱਡੀਕੇ ਪਿੰਡ ਨੂੰ ਅਸੀਂ ਰੋਲ ਮਾਡਲ ਬਣਾ ਸਕੀਏ ਵੀ ਜਾ ਕੇ ਢੁੱਡੀਕੇ ਦੇਖਿਆ ਹੋਊ ਸੂਰਤ ਤੱਕ ਦੇਖਿਆ ਹੋ ਅਨਾਂ ਕਈ ਪਿੰਡ ਹੈਗੇ ਨੇ ਸਾਡੇ ਜਿੱਨਾਂ ਨੇ ਜਿਨ੍ਹਾਂ ਨੂੰ ਅਸੀਂ ਕਹਿਣਾ ਕਿ ਜਾ ਕੇ ਉੱਥੇ ਦੇਖਿਓ ਉਹਨਾਂ ਦੇ ਵਰਗਾ ਗਰਾਊਂਡ ਬਣਾਉਣਾ ਤਾਂ ਬਣਾ ਲਿਓ ਕਿਉਂਕਿ ਲੋਕਲ ਮੋਟਿਆਂ ਨੂੰ ਚਾਹਾਂ ਪਤਾ ਹੁੰਦਾ ਕਿ ਗਰਾਊਂਡ ਬਣਾਇਆ ਕਿ ਨਹੀਂ ਹਨਾ ਕੀ ਕੀ ਉੱਥੇ ਚਾਹੀਦਾ ਸੋ ਮੈਂ ਚਾਰਾ ਦੇ ਨੰਮਾ ਨਹੀਂ ਬੋਲਣਾ ਪਰ ਮੇਰੀ ਇੱਕ ਜੇ ਮੰਨ ਕੇ ਕਿਤੇ ਕੋਈ ਸਾਲੇ ਮੰਨ ਲੈਣਾ ਹਨਾਂ ਜਿਹੜੇ ਕਿਉਂਕਿ ਇਹ ਸਾਡੀ ਦੇ ਅਲਾਉ ਕਰੋਗੀ ਮੇਰਾ ਮਨ ਖਿੱਚ ਕੇ ਉਹ ਲੋਕਾਂ ਚ ਬਹਿ ਕੇ ਨਾ ਕਬੱਡੀ ਦੇ ਖੇਡ ਜੀ ਕਰਦਾ ਨਾਲ ਨਾਲ ਜੋ ਜੱਫਾ ਪੈ ਗਿਆ ਏ ਟੇਟਾ ਹੋਣ ਨੂੰ ਵੀ ਜੀ ਕਰਦਾ ਹੈ पर नहीं मैं नहीं बैठा नहीं रहते यार है ना हां देख लेना यार कोई नाल ना जाए मैं मेरा की पता किथे बैठना है वहां पे बैठ जाऊं वहां पे बैठूं की पता किथे बैठ जाऊं ते मैच शुरू कराओ कि मैं का मैच लोका ਦੇ ਵਿੱਚ ਬੈਠ ਕੇ ਕਿਉਂਕਿ ਮੈਂ ਕਬੱਡੀ ਟੂਰਨਾਮੈਂਟ ਅਸੀਂ ਕਰਾਉਂਦੇ ਵੀ ਨੇ ਖੇਡਦੇ ਵੀ ਰਹੇ ਹਾਂ ਹੈਨਾ ਬੜਾ ਵੱਡਾ ਕੰਮ ਹੈ ਜੀ ਬੜਾ ਵੱਡਾ ਉਸ ਤੇ ਮੈਂ ਪਤਾ ਨਹੀਂ ਚਰੂ ਤੋਂ ਲੱਗੇ ਹੋਏ ਆ ਟੂਰਨਾਮੈਂਟ ਵਾਸਤੇ ਤੇ ਅੱਜ ਜਦੋਂ ਆ ਗਿਆ ਇਹ ਫਿਰ ਇਹ ਨਾ ਪਾਸ ਨੰਬਰ ਕਰਾਵ ਕਰਦੀ ਆ ਲੋਕ ਦੋ ਦੋ ਤਿੰਨ ਤਿੰਨ ਦਿਨ ਪਹਿਲਾਂ ਨਾ ਆਪਣੇ ਘਰ ਤੇ ਕੰਮ ਪੱਠੇ ਬੰਦ ਕੇ ਨਾ ਕੰਮ ਕਰਕੇ ਇੱਕ ਕਬੱਡੀ ਦੇ ਖੜਾਏ ਨੇ ਤੁਹਾਨੂੰ ਸਭਨਾਂ ਨੂੰ ਦੇਖਣ ਲਈ ਉਹ ਕਦੇ ਫੇਰ ਕਰ ਲਾਂਗੇ ਪਰ ਆ ਜਿੱਤੀਆਂ ਉਹ ਕਦੇ ਫੇਰ ਰੈਲੀ ਰੱਖ ਲਾਂਗੇ ਜੇਕਰ ਬੋਨੋ ਜੀ ਬੁਲਾਇਆ ਉਹ ਵੀ ਆ ਜਿਓ ਪਰ ਆ ਤੁਸੀਂ ਕਬੱਡੀ ਦੇ ਖੜਾਏ ਹੋ ਜੀ ਦੀ ਪੂਰੀ ਮੈਂ ਅੱਧਾ ਵੀ ਉਸੇ ਸਾਥ ਵੀ ਹੋਣੀ ਚਾਹੀਦੀ ਹੈ ਬਸ ਬੱਲੇ ਬੱਲੇ ਛਤਾੜੀਆਂ ਮਾਰੋ ਇਹਨਾਂ ਦੇ ਬਹੁਤ ਬਹੁਤ ਧੰਨਵਾਦ ਜਿਉਂਦੇ ਵਾਸਤੇ ਉਹ ਮੰਗਾ ਤੁਹਾਡਾ ਕੋਈ ਪ੍ਰੋਬਲਮ ਨਹੀਂ ਗੱਲ ਪੀ ਕਾਟ ਲਿਖਿਆ ਹੋਰ ਲਿਖ ਲਿਓ ਜਦੋਂ ਅਗਲੇ ਸਾਲ ਆਉਂਗਾ ਫਾਈ ਜਨਵਰੀ ਨੂੰ ਲਾਲਾ ਜੀ 1865 ਨੂੰ ਜਣਾ ਚਾਹੁੰਦਾ ਹੈਗਾ ਜੀ ਹੈਨਾ ਜਦੋਂ ਅਗਲੇ ਫਾਈ ਜਨਵਰੀ ਨੂੰ ਆਵਾਂਗੇ ਤਾਂ ਉਹ ਮੈਨੂੰ ਲੱਗਦਾ ਕਿ ਲਾਂਬਾ ਇਹ ਜਾ ਰਿਹਾ ਉਹ ਤੇ ਪਿਛਲੀ ਵਾਰ ਦੀ ਗੀ ਹਾਂ ਅਗਲੀ ਵਾਰ ਅਸੀਂ ਹੋਰ ਮੰਗਾ ਰੱਖ ਲਿਓ ਤੇ ਹੋਰ ਡਿਵੈਲਪ ਕਰਨਾ ਹੈ ਹੋਰ ਪਿੰਡਾਂ ਨੂੰ ਤੁਕਾਉਣਾ ਗਰਾਉਂਡ ਬਣਾ ਰਹੇ ਹਾਂ ਛੱਪੜ ਠੀਕ ਕਰ ਰਹੇ ਹਾਂ ਹੈਨਾ ਤਾਂ ਕਿ ਉਹ ਸੜਾਉ ਚੱਲੇਗੇ ਹਾਂ ਦੇਖੋ ਹਾਂ ਦੇਖੋ ਮੈਂ ਮੈਦਾਨ ਵਿੱਚ ਕਿੱਥੇ ਬੈਠੂਗਾ ਲੈ ਆਪੋ ਤਾਂ ਬੈਠੀ ਨਹੀਂ ਜਿੱਧਰੋਂ ਜਾਂਦੂ ਉਹ ਖੜਜੋ ਖੜਜੋ ਕੁਛ ਨਹੀਂ ਹੁੰਦਾ ਖੜਜੋ ਉਹ ਭਾਈ ਕੋਲ ਖੜਜੋ ਤਾਂ ਤੈਂ ਕਿਹਣਾ ਮੈਨੂੰ ਇੱਥੇ ਬੈਠਣ ਚਲ ਜੀ ਕਰਨੀ ਇਹ ਨਾ ਨੇ ਪੜੇ ਕੀ ਕਰੀਏ ਆਕਟੋਪਲ ਕਹਿੰਦੇ ਆਂ ਅੰਗਰੇਜ਼ੀ ਚ ਹੈਨਾ ਕੋਈ ਗੱਲ ਨਹੀਂ ਮੈਂ ਸ਼ੁਰੂ ਕਰਾਓ ਜੀ ਰੈਫਰੀ ਸਾਹਿਬ ਮੈਂ ਇੱਕ ਵਾਰੇ ਖੇਹਰਾ ਨੂੰ ਮਿਲਣਾ ਚਾਹਦਾ ਮੈਂ ਗਰਾਊਂਡ 'ਚ ਆਉਣਾ ਫਿਰ ਉਸ ਤੋਂ ਬਾਅਦ ਫਿਰ ਮੈਂ ਆਪੀ